जो हिंदुओं से टकराएगा। ਇੱਕ ਬਹੁਤ ਹੀ ਘਟੀਆ ਸਿੰਗਰ, ਜਿਹਨੂੰ ਮੈਂ ਕਹੂੰਗਾ ਸਿੰਗਰ ਹੈ ਵੀ ਹੈ ਕਿ ਨਹੀਂ ਹੈ ਸਿੰਗਰ ਕੀ, ਮਤਲਬ ਜਿਹਨੇ ਉਹ ਗਾਣਾ ਲਿਖਿਆ, ਉਸ ਤੋਂ ਬਾਅਦ ਜਿਸ ਬੇਵਕੂਫ ਨੇ ਗਾਇਆ, ਉਸ ਤੋਂ ਬਾਅਦ ਜਿਹਨੇ ਛੈਣੇ ਵਜਾਏ ਆ, ਜਿਹਦੇ ਮਿਊਜ਼ਿਕ ਸਿਸਟਮ ਦੇ ਵਿੱਚ ਉਹ ਹੋਇਆ, ਜਿਹੜੇ ਉਹ ਮੋਬਾਈਲ ਤੋਂ ਚੜਿਆ, ਇਹ ਸਾਰੇ ਦੇ ਸਾਰੇ ਦੋਸ਼ੀ ਨੇ। ਤੇ ਮੇਰੇ ਉੱਤੇ ਘਰੇ ਬੈਠੇ ਤੇ ਪੁਲਿਸ ਵੱਲੋਂ ਪਰਚਾ ਦਰਜ ਹੋ ਗਿਆ ਸੀ। ਅੱਜ ਕਿਉਂ ਨਹੀਂ ਪਰਚਾ ਦਰਜ ਹੋ ਰਿਹਾ ਇਹਨਾਂ ਤੋਂ? ਮਾਹੌਲ ਖਰਾਬ ਕਰ ਰਹੇ ਨੇ ਉਹ। ਉਹਨਾਂ ਨੇ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੱਸਦੀ ਹਿੰਦੂ ਧਰਮ ਨੂੰ ਲੈ ਕੇ ਗਾਣਿਆਂ ਦੇ ਵਿੱਚ ਹਰ ਵਾਰ ਜਿਹੜੀ ਹੈ ਟਿੱਪਣੀ ਗਲਤ ਕੀਤੀ ਜਾਂਦੀ ਹੈ, ਕਿਉਂ ਕੀਤੀ ਜਾਂਦੀ? ਆਖਿਰ ਸਿੰਗਰਾਂ ਨੂੰ ਇਹਦੇ ਪਿੱਛੇ ਕੀ ਕੁਝ ਮਿਲਦਾ ਹੈ? ਅ, ਸਾਡੇ ਨਾਲ ਮੌਜੂਦ ਨੇ ਅ, ਚੇਤ- ਅ, ਅ, ਜਤਿੰਦਰ ਗੋਰਿਆ ਜੀ, ਗੱਲ ਕਰਦੇ ਹਾਂ। ਸਰ, ਅੱਜ ਸੱਤ ਨੰਬਰ ਥਾਣੇ ਪਹੁੰਚੇ ਹੋ, ਕੀ ਕਾਰਨ ਹੈ?
ਇੱਕ ਬਹੁਤ ਹੀ ਘਟੀਆ ਸਿੰਗਰ, ਜਿਹਨੂੰ ਮੈਂ ਕਹੂੰਗਾ ਸਿੰਗਰ ਹੈ ਵੀ ਹੈ ਕਿ ਨਹੀਂ ਹੈ ਸਿੰਗਰ ਕੀ, ਮਤਲਬ ਜਿਹਨੇ ਉਹ ਗਾਣਾ ਲਿਖਿਆ, ਉਸ ਤੋਂ ਬਾਅਦ ਜਿਸ ਬੇਵਕੂਫ ਨੇ ਗਾਇਆ, ਉਸ ਤੋਂ ਬਾਅਦ ਜਿਹਨੇ ਛੈਣੇ ਵਜਾਏ ਆ, ਜਿਹਦੇ ਮਿਊਜ਼ਿਕ ਸਿਸਟਮ ਦੇ ਵਿੱਚ ਉਹ ਹੋਇਆ, ਜਿਹੜੇ ਉਹ ਮੋਬਾਈਲ ਤੋਂ ਚੜਿਆ, ਇਹ ਸਾਰੇ ਦੇ ਸਾਰੇ ਦੋਸ਼ੀ ਨੇ। ਇਹਨਾਂ ਸਾਰਿਆਂ ਦੇ ਉੱਤੇ ਜਿਹੜੀ ਹੈ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹ ਕਾਰਵਾਈ ਪੁਲਿਸ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ। ਅੱਜ ਤੋਂ ਦੋ ਸਾਲ ਪਹਿਲਾਂ, ਸਾਲ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਤੇ ਮੈਂ ਆਵਾਜ਼ ਚੱਕੀ ਸੀ ਜਿਹੜੇ ਕ੍ਰਿਸਚਨ ਲੋਕ ਜ਼ਬਰਦਸਤੀ ਆ ਕੇ ਧਰਮ ਕਨਵਰਟ ਕਰਦੇ ਆ, ਉਹਨਾਂ ਦੇ ਖਿਲਾਫ, ਤੇ ਮੇਰੇ ਉੱਤੇ ਘਰੇ ਬੈਠੇ ਤੇ ਪੁਲਿਸ ਵੱਲੋਂ ਪਰਚਾ ਦਰਜ ਹੋ ਗਿਆ ਸੀ। ਅੱਜ ਕਿਉਂ ਨਹੀਂ ਪਰਚਾ ਦਰਜ ਹੋ ਰਿਹਾ ਇਹਨਾਂ ਤੋਂ? ਅੱਜ ਕਿਉਂ ਨਹੀਂ ਪੁਲਿਸ ਆਪਣੇ ਵੱਲੋਂ ਪਰਚਾ ਦਿੰਦੀ ਕਿ ਪੁਲਿਸ ਦੇ ਵਿੱਚ ਕੀ ਸਿੱਖ ਧਰਮ ਤੋਂ ਨਹੀਂ ਹੈਗੇ ਲੋਕ, ਕੀ ਈਸਾਈ ਧਰਮ ਤੋਂ ਨਹੀਂ ਹੈਗੇ, ਕਿ ਹਿੰਦੂ ਧਰਮ ਤੋਂ ਨਹੀਂ ਹੈਗੇ ਮੁਲਾਜ਼ਮ? ਸਾਰੇ ਧਰਮਾਂ ਤੋਂ ਨੇ ਨਾ। ਇਹਨਾਂ ਨੂੰ ਖੁਦ ਆਪਣੇ ਵੱਲੋਂ ਪਰਚਾ ਦੇ ਦੇਣਾ ਚਾਹੀਦਾ। ਮਾਹੌਲ ਖਰਾਬ ਕਰ ਰਹੇ ਨੇ ਉਹ। ਉਹਨਾਂ ਨੇ ਹਿੰਦੂ ਸਿੱਖਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈ। ਐਸੇ ਲੋਕਾਂ ਨੂੰ ਤਾਂ ਖੁਦ ਪੁਲਿਸ ਵਾਲਿਆਂ ਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ, ਲੇਕਿਨ ਨਹੀਂ, ਪੁਲਿਸ ਜਿਹੜੀ ਹੈ ਆਰਾਮ ਨਾਲ ਸੁੱਤੀ ਹੋਈ ਹੈ।
ਗੋਰਿਆ ਜੀ, ਬਾਰ-ਬਾਰ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾਂਦਾ, ਗਾਣਿਆਂ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਕਿਉਂ ਵਰਤੀਆਂ ਜਾਂਦੀ ਹੈ? ਬਾਰ-ਬਾਰ ਤੁਸੀਂ ਆਵਾਜ਼ ਵੀ ਚੱਕਦੇ ਹੋ, ਹੋਰ ਵੀ ਅ, ਲੋਕ ਜਿਹੜੇ ਆਵਾਜ਼ ਚੱਕਦੇ, ਪਰ ਫਿਰ ਵੀ ਨਹੀਂ ਬਾਜ਼ ਆਉਂਦੇ, ਕਿਉਂ ਨਹੀਂ ਆਉਂਦੇ ਇਹ?
ਉਹਦੇ ਵਾਸਤੇ ਨਾ ਸਾਨੂੰ ਇੱਕ ਅਲੱਗ ਸਿਸਟਮ ਬਣਾਉਣਾ ਪੈਣਾ। ਉਹ ਸਾਡਾ ਯੂਥ ਦੀ ਟੀਮ ਜਿਹੜੀ ਤਿਆਰ ਹੋ ਰਹੀ ਹੈ, ਜੁੱਤੀ ਮਾਰੋ ਯੋਜਨਾ। ਪਹਿਲਾਂ ਜੁੱਤੀਆਂ ਮਾਰਿਆ ਕਰਾਂਗੇ, ਠੀਕ ਹੈ? ਇਹ ਲਾਸਟ ਹੈ ਜਿਹੜਾ ਪਰਚਾ ਕਰਾ ਰਹੇ ਹਾਂ। ਇਸ ਤੋਂ ਬਾਅਦ ਜੇ ਕਿਸੇ ਹਰਾਮ ਦੇ ਨੇ ਬੇਇੱਜ਼ਤੀ ਦਾ ਬੇਅਦਬੀ ਕੀਤੀ ਨਾ, ਤੇ ਉਹਦੇ ਪਹਿਲਾਂ ਜੁੱਤੀਆਂ ਮਾਰਾਂਗੇ, ਉਸ ਤੋਂ ਬਾਅਦ ਆ ਕੇ ਕਾਰਵਾਈ ਕਰਾਵਾਂਗੇ, ਫੇਰ ਇਹਨਾਂ ਨੇ ਸੁਧਰਨਾ ਹੈ। ਜੁੱਤੀਆਂ ਮਾਰ ਕੇ ਮੂੰਹ ਕਾਲਾ ਕਰ ਕਰਕੇ ਘੁਮਾਇਆ ਕਰਾਂਗੇ, ਫੇਰ ਇਹਨਾਂ ਜਿਹੜਾ ਲੋਕਾਂ ਦੇ ਵਿੱਚ ਸੁਧਾਰ ਆਊਗਾ।
ਕਿੰਨੇ ਕੇ ਸਿੰਗਰਾਂ ਦਾ ਅ, ਨੂੰ ਜਿਹੜੇ ਗਲਤ ਟਿੱਪਣੀ ਕਰਦੇ ਸੀ ਗਾਣੇ ਦੇ ਵਿੱਚ, ਕਿੰਨੇ ਕੇ ਸਿੰਗਰਾਂ ਤੇ ਕਾਰਵਾਈ ਕਰਾਈ ਤੁਸੀਂ ਪਹਿਲਾਂ?
ਦੇਖੋ ਜੀ, ਕਾਰਵਾਈ ਕਰਾਉਣ ਲਈ ਮੈਂ ਕੋਈ ਇਕੱਲਾ ਕੋਈ ਧਰਮ ਦਾ ਠੇਕੇਦਾਰ ਨਹੀਂ ਬਣ ਗਿਆ। ਕਾਰਵਾਈ ਕਰਾਉਣ ਲਈ ਸਾਰੇ ਭਰਾ ਨੇ, ਕੋਈ ਕਿਸੇ ਤੇ ਕਾਰਵਾਈ ਕਰਾ ਰਿਹਾ, ਕੋਈ ਕਿਸੇ ਤੇ ਕਾਰਵਾਈ ਕਰਾ ਰਿਹਾ। ਇਹ ਤੇ ਕਾਰਵਾਈ ਕਰਾਉਣ ਦੀ ਸਵੈਮ ਇਹ ਕਹਿ ਲਓ ਵੀ ਸ਼ਨੀਦੇਵ ਨੇ ਸਾਡੀ ਡਿਊਟੀ ਲਗਾਤੀ ਮਹਾਰਾਜ ਨੇ, ਤੇ ਅਸੀਂ ਇਹਦੇ ਤੇ ਕਾਰਵਾਈ ਕਰਾ ਰਹੇ ਹਾਂ। ਇਹ ਕੋਈ ਅਸੀਂ ਸਾਰਾ ਇੱਕ ਸਿਸਟਮ ਹੈ, ਸਾਰੇ ਭਰਾ ਨੇ ਜਿਹੜੇ ਵੀ ਜਿੱਧਰੋਂ ਵੀ ਕਾਰਵਾਈ ਕਰਾਉਂਦੇ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ। ਅੱਜ ਇਹ ਬੀੜਾ ਜਿਹੜਾ ਮੁਕੇਸ਼ ਖੁਰਾਨਾ ਜੀ ਨੇ ਚੱਕਿਆ ਤੇ ਅਸੀਂ ਨਾਲ, ਅਸੀਂ ਉਹ ਲੋਕ ਹਾਂ, ਮੈਂ ਦੱਸਣਾ ਨਹੀਂ ਚਾਹਾਂਗਾ, ਤੁਹਾਨੂੰ ਸ਼ਾਇਦ ਪਤਾ ਵੀ ਹੋਊਗਾ ਵੀ ਮੰਦਿਰ ਦੇ ਵਿੱਚ ਜਦੋਂ ਦਸ ਲੱਖ ਦਾ ਬਿੱਲ ਆ ਗਿਆ ਸੀ ਤੇ ਅਸੀਂ ਆਪਣੇ ਉੱਪਰ ਪੈਟਰੋਲ ਪਾ ਕੇ ਜਿਹੜਾ ਹੈ ਆਪਣੇ ਆਪ ਨੂੰ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਸੀ। ਸਾਡੇ ਸਾਥੀ ਜਿਹੜੇ ਪਿਆਰ ਕਰਨ ਵਾਲੇ, ਉਹਨਾਂ ਨੇ ਸਾਨੂੰ ਰੋਕ ਲਿਆ ਸੀ।
ਔਰ ਜੇ ਨਾ ਹੋਏ ਤਾਂ ਅਸੀਂ ਇੱਥੇ ਵੀ ਕਰ ਸਕਦੇ ਹਾਂ। ਅਸੀਂ ਮਰਨਾ ਤਾਂ ਇੱਕ ਦਿਨ ਹੈ ਹੀ ਹੈ ਨਾ, ਆਪਣੇ ਧਰਮ ਲਈ ਮਰ ਜਾਂਗੇ, ਕੋਈ ਗੱਲ ਨਹੀਂ।
ਪਰ ਇੱਕ ਵੱਡਾ ਸਵਾਲ ਲੋਕ ਪੁੱਛਦੇ ਨੇ, ਲੋਕ ਕਹਿੰਦੇ ਵੀ ਨੇ ਕਿ ਪਹਿਲਾਂ ਧਰਮ ਵਾਲੇ ਲੋਕ ਜਿਹੜੇ ਹੈਗੇ ਨੇ ਮੁੱਦਾ ਚੱਕਦੇ ਨੇ, ਪਰਚਾ ਕਰਾਉਂਦੇ ਨੇ, ਉਸ ਤੋਂ ਬਾਅਦ ਪਰਚੇ ਨੂੰ ਪੈਸੇ ਲੈ ਕੇ ਕੈਂਸਲ ਕਰ ਦਿੰਦੇ ਨੇ। ਬੜੇ ਸਵਾਲ ਉੱਠਦੇ ਨੇ।
ਕੋਈ ਇੱਕ ਇਹੋ ਜਿਹਾ ਕੋਈ ਰਿਕਾਰਡ ਦਿਖਾ ਦਿੱਤਾ ਜਾਵੇ ਜਿਹਦੇ 'ਚ ਮੁਕੇਸ਼ ਖੁਰਾਨੇ ਨੇ, ਜਤਿੰਦਰ ਗੋਰੀਅਨ ਨੇ ਪੈਸੇ ਲੈ ਕੇ ਫੈਸਲਾ ਕੀਤਾ ਹੋਵੇ, ਤੇ ਕੋਈ ਗੱਲ ਨਹੀਂ, ਉਹਨਾਂ ਦੀ ਜੁੱਤੀ ਸਾਡਾ ਸਰ, ਕੋਈ ਦਿੱਕਤ ਨਹੀਂ।
ਹੁਣ ਕੀ ਕੁਝ ਕਿਹਾ ਗਿਆ ਤੁਹਾਡੇ ਵੱਲੋਂ ਅੰਦਰ ਥਾਣੇ 'ਚ?
ਅਸੀਂ ਉਹਨਾਂ ਨੂੰ ਕੰਪਲੇਂਟ ਦਿੱਤੀ ਹੈ, ਥੋੜਾ ਪ੍ਰੋਸੈਸ ਹੁੰਦਾ ਕੰਪਲੇਂਟ ਦਾ, ਹਲੇ ਇਹਨਾਂ ਨੇ ਡਰਾਮੇਬਾਜ਼ੀ ਕਰਨੀ ਹੈ, ਇਹ ਡੀਏ ਲੀਗਲ ਦੀਆਂ ਗੱਲਾਂ ਕਰਨਗੇ। ਮੈਂ ਆਪ ਦੱਸ ਦਿੰਦਾ ਇਹਨਾਂ ਨੇ ਕੀ ਕੀ ਕਹਿਣਾ ਹੈ, ਫਿਰ ਇਹ ਕਹਿਣਗੇ ਅਮਲ ਵਿੱਚ ਲਿਆਨੇ ਇਹ, ਫਿਰ ਉਸ ਤੋਂ ਬਾਅਦ ਜਦੋਂ ਅਸੀਂ ਰੋਲਾ ਪਾਵਾਂਗੇ, ਕਲੇਸ਼ ਪਾਵਾਂਗੇ, ਫਿਰ ਕਾਰਵਾਈ ਹੋ ਜਾਣੀ ਹੈ।
ਹੂੰ ਉਸ ਤੋਂ ਪਹਿਲਾਂ ਨਹੀਂ ਹੋਏਗੀ ਬੇਅਦਬੀ ਦਾ ਬੇਅਦਬੀ ਦੀ।
ਉਸ ਤੋਂ ਪਹਿਲਾਂ ਨਹੀਂ ਹੋਣੀ, ਨਹੀਂ, ਉਸ ਤੋਂ ਪਹਿਲਾਂ ਹੋਣੀ ਨਹੀਂ, ਉਸ ਤੋਂ ਪਹਿਲਾਂ ਨਹੀਂ ਹੋਣੀ।
ਕੀ ਕਾਰਨ ਹੈ ਕਾਰਵਾਈ ਨਹੀਂ ਹੁੰਦੀ?
ਵੈਸੇ ਹੀ ਕਮਜ਼ੋਰ ਸਮਝਿਆ ਜਾਂਦਾ ਹੈ, ਪਰ ਅਸੀਂ ਕਮਜ਼ੋਰ ਹੈ ਨਹੀਂਗੇ। ਅੱਜ ਦਿਖਾਵਾਂਗੇ ਇਹਨਾਂ ਨੂੰ। ਅੱਜ ਸ਼ਨੀਵਾਰ ਹੈ ਤੇ ਅਸੀਂ ਮਹਾਰਾਜ ਸ਼ਨੀਦੇਵ ਨੂੰ ਦਿਨ ਦਿੱਤਾ, ਉਹਨਾਂ ਦਾ ਹੀ ਦਿਨ ਹੈ। ਅੱਜ ਇਹਨਾਂ ਨੂੰ ਕਾਰਵਾਈ ਕਰਾ ਕੇ ਅਸੀਂ ਇੱਥੋਂ ਉੱਠਾਂਗੇ, ਲੱਗ ਜੂਗਾ ਪਤਾ ਨੂੰ।
ਜੇ ਕਾਰਵਾਈ ਫਿਰ ਵੀ ਨਾ ਹੋਈ ਤਾਂ ਕੀ ਕੀ ਕੁਝ ਕੀਤਾ ਜਾਏਗਾ ਤੁਹਾਡੇ ਵੱਲੋਂ? ਕਿਉਂਕਿ ਅਕਸਰ ਦੇਖਿਆ ਜਾਂਦਾ ਕਾਫੀ ਜਿਹੜਾ ਟਾਈਮ ਲੱਗ ਜਾਂਦਾ ਪ੍ਰਸ਼ਾਸਨ ਵੱਲੋਂ ਇਸ ਇਹੋ ਜਿਹੇ ਮਾਮਲਿਆਂ ਤੇ ਕਾਰਵਾਈ ਤੇ।
ਦੇਖੋ, ਪੰਜਾਬ ਦੇ ਵਿੱਚ ਹਿੰਦੂ ਜ਼ਿਆਦਾ ਅਲਪਸੰਖਿਆ ਹੋਇਆ, ਸਰਕਾਰਾਂ ਔਰ ਪ੍ਰਸ਼ਾਸਨ ਨੂੰ ਪਤਾ ਕਿ ਅਲਪਸੰਖਿਆ ਹੈਗੇ ਨੇ ਇਹ, ਇਹਨਾਂ ਤੇ ਜਿੰਨਾ ਤਸ਼ੱਦਦ ਹੁੰਦਾ ਢਾਲੋ। ਸਾਨੂੰ ਸਾਡੇ ਵਿੱਚ ਸਭ ਤੋਂ ਵੱਡੀ ਕਮਜ਼ੋਰੀ ਇੱਕੋ ਆ ਕਿ ਜਿੰਨੇ ਹਿੰਦੂ ਅਫਸਰ ਪੁਲਿਸ ਪ੍ਰਸ਼ਾਸਨ 'ਚ ਕੰਮ ਕਰ ਰਹੇ ਨੇ, ਉਹ ਆਪਣੇ ਧਰਮ ਦੀ ਗੱਲ ਨਹੀਂ ਕਰ ਰਹੇ ਔਰ ਦੂਜੇ ਧਰਮਾਂ ਵਾਲੇ ਆਪਣੇ ਧਰਮ ਲਈ ਡੰਕਾ ਵਜਾ ਰਹੇ ਨੇ ਥਾਣਿਆਂ ਵਿੱਚ ਬਹਿ ਕੇ। ਜੇ ਸਾਡਾ ਹਿੰਦੂ ਭਰਾ ਅਫਸਰ ਲੱਗ ਕੇ ਆਪਣੇ ਧਰਮ ਲਈ ਕੰਮ ਨਹੀਂ ਕਰ ਸਕਦਾ ਤੇ ਸਾਨੂੰ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਔਰ ਜਿਹੜੇ ਗੱਲ ਕਰਦੇ ਹੋ ਤੁਸੀਂ, ਜਿਹੜੇ ਸ਼ਨੀਦੇਵ ਭਗਵਾਨ ਦੀ ਬੇਅਦਬੀ ਕੀਤੀ ਆ, ਉਹਦੇ ਨਾਲ ਕੀ ਹੋਣਾ ਤੁਹਾਨੂੰ ਕਹਿ ਕੇ ਨਹੀਂ ਦੱਸਾਂਗਾ। ਜੇ ਪੁਲਿਸ ਜੇ ਇਸ ਇਹ ਥਾਣਾ ਕੰਮ ਨਹੀਂ ਕਰੂਗਾ ਨਾ, ਤੇ ਤੁਹਾਨੂੰ ਮੈਂ ਕਰਕੇ ਦਊਂਗਾ ਕਿ ਮੈਂ ਕੀ ਕਰਨਾ।
ਹੁਣ ਪਰਚਾ ਕਿਹਦੇ ਤੇ ਕਰਾਉਣਾ ਹੈ ਉਹ?
ਪਰਚਾ ਕਰਾਉਣਾ ਹੈ ਗੁਰ ਜਿਹੜਾ ਗੁਰਮਨ ਮਾਨ ਹੈ, ਪ੍ਰੀਤਾ ਡਾਇਮੰਡ ਜਿਹੜੀ ਕੰਪਨੀ ਉਹਨਾਂ ਦੇ, ਤੇ ਜਿਨ੍ਹਾਂ ਨੇ ਲੋਕਾਂ ਨੇ ਇਹਨੂੰ ਵਾਇਰਲ ਕੀਤਾ ਉਹਨਾਂ ਤੇ ਸਾਰੇ ਵਿੱਚ ਉਹ ਕੰਪਨੀ, ਪੂਰੀ ਕੰਪਨੀ ਤੁਹਾਨੂੰ ਕਹਤਾ ਨਾ,
ਹੂੰ ਜਿਨ੍ਹਾਂ ਨੇ ਲਿਖਿਆ ਉਹਦਾ ਕੋਈ ਰੋਲ ਨਹੀਂ।
ਸਾਰੇ ਦੇ ਸਾਰੇ ਆਤੇ ਜਿਹਨੇ ਲਿਖਿਆ, ਚੜਾਇਆ, ਗਾਇਆ ਸਭ।
ਡਾਇਮੰਡ ਕੰਪਨੀ ਕਹਦੀ, ਡਾਇਮੰਡ ਕੰਪਨੀ ਸਾਰਾ ਕੁਝ ਆ ਗਿਆ ਨਾ, ਲਾਇਰ, ਵਜਾਣ ਵਾਲਾ, ਗਾਣ ਵਾਲਾ, ਵਜਾਣ ਵਾਲਾ, ਪਾਉਣ ਵਾਲਾ, ਸਿੰਗਰ, ਸਾਰੇ ਆ ਗਏ ਉਹਦੇ ਵਿੱਚ। ਆਪਾਂ ਪੂਰੀ ਕੰਪਨੀ ਬਾਰੇ ਕੰਪਲੇਂਟ ਨਾਲ ਪਾਈ ਹੋਈ ਹੈ।
ਹੁਣ ਤਾਂ ਹੀ ਸੁਣਨ ਵਾਲੇ ਤੇ ਵੀ ਕਰਾਂਗੇ, ਜੇ ਵਿਊ ਕੋਈ ਨਿਕਲਣ ਦਾ ਸਿਸਟਮ ਹੋਊਗਾ ਨਾ, ਜਿਹੜੇ ਇਸ ਗਾਣੇ ਨੂੰ ਸੁਣ ਵੀ ਰਹੇ ਉਹਨਾਂ ਦਾ ਵੀ ਪਰਚਾ ਕਰਾਵਾਂਗੇ, ਉਹਨਾਂ ਤੇ ਵੀ ਪਰਚਾ ਕਰਾਵਾਂਗੇ, ਜਿਹੜਾ ਸ਼ੇਅਰ ਕਰ ਰਿਹਾ ਉਹਦੇ ਤੇ ਵੀ ਪਰਚਾ ਕਰਾਵਾਂਗੇ।
ਜਿਨ੍ਹਾਂ ਨੇ ਵਾਇਰਲ ਕੀਤਾ
ਅਜਿਹੀ ਅਜਿਹੇ ਗਾਣੇ ਜ਼ਿਆਦਾ ਵਾਇਰਲ ਵੀ ਹੋ ਜਾਂਦੇ ਨੇ, ਕਿ ਕੁਝ ਐਦਾਂ ਤਾਂ ਨਹੀਂ ਕਿ ਵੀ ਸਿੰਗਰ ਵਾਇਰਲ ਹੋਣ ਵਾਸਤੇ ਜਿਹੜਾ ਇਹੋ ਜਿਹੇ ਗਾਣੇ ਹਿੰਦੂ ਧਰਮ ਨੂੰ ਟਾਰਗੇਟ ਕਰਦੇ ਨੇ, ਹੋਰ ਧਰਮਾਂ ਨੂੰ ਕਿਉਂ ਨਹੀਂ ਟਾਰਗੇਟ ਕਰਦੇ, ਸਿਰਫ ਹਿੰਦੂ ਧਰਮ ਨੂੰ ਕਰਦੇ ਨੇ?
ਦੇਖੋ, ਇਹੀ ਤਾਂ ਸਵਾਲ ਹੈ ਸਾਡਾ ਕਿ ਵੀ ਹਿੰਦੂ ਧਰਮ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ। ਇਹੀ ਸਵਾਲ ਹੈ ਸਾਡਾ ਇੱਥੇ ਖੜਨ ਦਾ ਵੀ, ਕੰਪਲੇਂਟ ਦੇਣ ਦਾ ਵੀ। ਜੇ ਡਰ ਹੋਵੇ ਪ੍ਰਸ਼ਾਸਨ ਦਾ, ਜੇ ਕਿਸੇ ਦਾ, ਤੇ ਉਹ ਇਹੋ ਜਿਹੀ ਘਟੀਆ ਹਰਕਤ ਹੀ ਨਾ ਕਰਨ ਕਿ ਵੀ ਜਿਸ ਤਰ੍ਹਾਂ ਉਹਨਾਂ ਨੇ ਦੇਵੀ ਦੇਵਤਾ, ਇਹ ਤਾਂ ਹਰ ਮਹੀਨੇ ਦਾ, ਹਰ ਰੋਜ਼ ਦਾ ਕੰਮ ਬਣ ਗਿਆ। ਰੋਜ਼ ਇੱਕ ਨਾ ਇੱਕ ਕੰਪਲੇਂਟ ਆ ਜਾਂਦੀ ਹੈ ਧਰਮ ਦੇ ਨਾਲ ਮਜ਼ਾਕ, ਆਪਣੀ ਹਲਕੀ ਪਬਲਿਸਿਟੀ ਲੈਣ ਲਈ। ਪਰ ਗੁਰਮਨ ਮਾਨ ਨੂੰ ਇਹ ਅਸੀਂ ਸਬਕ ਸਿਖਾਵਾਂਗੇ ਇਹੋ ਜਿਹਾ ਕਿ ਵੀ ਉਹ ਕਦੀ ਜ਼ਿੰਦਗੀ 'ਚ ਵੀ ਇਹੋ ਜਿਹੀ ਹਰਕਤ ਉਹ ਨਹੀਂ, ਕੋਈ ਹੋਰ ਵੀ ਨਹੀਂ ਕਰੇਗਾ। ਸ਼ਨੀ ਦੇਵ ਬਾਰੇ ਉਹਨੇ ਜੋ ਅਭੱਦਰ ਭਾਸ਼ਾ ਯੂਜ਼ ਕੀਤੀ ਹੈ, ਉਹਨੂੰ ਉਹਦਾ ਜਵਾਬ ਦਿੱਤਾ ਜਾਊਗਾ ਔਰ ਬਹੁਤ ਤਗੜਾ ਜਵਾਬ ਦਿੱਤਾ ਜਾਊਗਾ।
ਦੇ ਸੋਚਦੇ ਨਹੀਂ ਹੈਗੇ ਵੀ ਟਾਰਗੇਟ ਕਰਾਂਗੇ ਹਿੰਦੂ ਧਰਮ ਨੂੰ ਜਾਂ ਕਿਸੇ ਕੋਈ ਗਾਣੇ ਦੀ ਟਿੱਪਣੀ ਕਰ ਦਿਆਂਗੇ, ਸਾਡੇ ਤੇ ਐਕਸ਼ਨ ਆਏਗਾ? ਕੀ ਡਰ ਹੈ ਨਹੀਂ ਬਿਲਕੁਲ ਇਹਨਾਂ ਨੂੰ?
ਇਹਨਾਂ ਨੂੰ ਡਰ ਬਿਲਕੁਲ ਵੀ ਨਹੀਂ ਹੈਗਾ। ਇਹਨਾਂ ਨੂੰ ਪਤਾ ਕਿ ਵੀ ਪ੍ਰਸ਼ਾਸਨ ਨੇ ਕੀ ਕਾਰਵਾਈ ਕਰਨੀ ਹੈ। ਜੇ ਕਿਸੇ ਹੋਰ ਧਰਮ ਬਾਰੇ ਕਰਦਾ ਤੇ ਅੱਜ ਉਹਨੂੰ ਪੰਜਾਬ ਛੱਡ ਕੇ ਭੱਜਣਾ ਪੈਂਦਾ ਸੀ। ਉਹ ਕਰਦੇ ਹੀ ਨਹੀਂ, ਸੋਚਦੇ ਹੀ ਨਹੀਂ, ਹਿੰਦੂਆਂ ਬਾਰੇ ਹੀ ਸੋਚਦੇ ਆ ਕਿ ਵੀ ਅੱਜ ਉਹਨੇ ਗਾਣਾ ਬਣਾਇਆ, ਕਿ ਗਾਣਾ ਲਿਖਣ ਵੇਲੇ ਨਹੀਂ ਪਤਾ ਲੱਗਿਆ, ਕਿ ਗਾਣਾ ਰਿਕਾਰਡ ਕਰਨ ਵੇਲੇ ਨਹੀਂ ਪਤਾ ਲੱਗਿਆ, ਕਿ ਗਾਣਾ ਜਦੋਂ ਅਪਲੋਡ ਕਰ ਰਹੇ ਆ ਵੈਬਸਾਈਟ ਤੇ ਉਦੋਂ ਨਹੀਂ ਪਤਾ ਲੱਗਿਆ, ਤੇ ਉਹਦੇ ਥੱਲੇ ਵੀ ਕਮੈਂਟ ਆ ਰਹੇ ਨੇ, ਸ਼ੇਅਰ ਕਰ ਰਹੇ ਨੇ, ਕਿ ਵੀ ਉਹਨਾਂ ਲੋਕਾਂ ਦੀ ਵੀ ਮਾਨਸਿਕਤਾ ਦੇਖ ਲਓ, ਉਹਨਾਂ ਲੋਕਾਂ ਦਾ ਵੀ ਸਤਿਕਾਰ ਦੇਖ ਲਓ ਕਿ ਉਹ ਸਾਡੇ ਧਰਮ ਨਾਲ ਕਿੰਨਾ ਕੁ ਸਤਿਕਾਰ ਕਰਦੇ ਆ। ਅਸੀਂ ਕਿਸੇ ਧਰਮ ਬਾਰੇ ਗਲਤ ਨਹੀਂ ਕਹਿੰਦੇ, ਸਾਰੇ ਧਰਮ ਸਤਿਕਾਰਯੋਗ ਹੈ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਵੀ ਸਾਡੇ ਧਰਮ ਨਾਲ ਨਾ ਖਿਲਵਾੜ ਕੀਤਾ ਜਾਵੇ, ਨਾ ਉਹਨੂੰ ਮਾੜਾ ਬੋਲਿਆ ਜਾਵੇ, ਸਾਡੇ ਦੇਵੀ ਦੇਵਤਾਵਾਂ ਨੂੰ ਨਾ ਗਲਤ ਕਿਹਾ ਜਾਵੇ। ਅਸੀਂ ਅੱਜ ਥਾਣੇ ਇਸੇ ਲਈ ਖੜੇ ਹਾਂ ਕਿ ਵੀ ਗੁਰਮਨ ਮਾਨ ਤੇ ਔਰ ਉਹਦੀ ਪੂਰੀ ਟੀਮ ਤੇ, ਉਹਦੀ ਕੰਪਨੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ।
ਚੰਗਾ ਨਹੀਂ ਗਾ ਸਕਦੇ ਤਾਂ ਮਾੜਾ ਵੀ ਨਾ ਗਾਓ ਨਾ ਯਾਰ।
ਸੋ ਦੇਖਿਆ ਕਿਸ ਤਰੀਕੇ ਨਾਲ ਹਿੰਦੂ ਧਰਮ ਨੂੰ ਬਾਰ-ਬਾਰ ਜਿਹੜਾ ਗਾਣਿਆਂ ਦੇ ਵਿੱਚ ਗਲਤ ਟਿੱਪਣੀਆਂ ਦੇ ਨਾਲ ਹਮੇਸ਼ਾ ਵਿਵਾਦ ਦਾ ਸਾਹਮਣਾ ਕਰਨਾ ਪੈਂਦਾ ਤੇ ਅਲੱਗ-ਅਲੱਗ ਲੋਕ ਤੇ ਹਿੰਦੂ ਧਰਮ ਦੇ ਲੋਕ ਵੀ ਕਿਤੇ ਨਾ ਕਿਤੇ ਜਿਹੜਾ ਇਸ ਦਾ ਮੁੱਦਾ ਚੱਕਦੇ ਨੇ, ਪਰ ਫਿਰ ਵੀ ਸਿੰਗਰ ਜਿਹੜੇ ਨੇ ਰਾਸ ਨਹੀਂ ਆਉਂਦੇ, ਰਾਈਟਰ ਜਿਹੜੇ ਨੇ ਰਾਸ ਨਹੀਂ ਆਉਂਦੇ। ਦੇਖਣਾ ਹੋਏਗਾ ਕਿ ਇਸ ਪਰਚੇ ਤੋਂ ਬਾਅਦ ਸਿੰਗਰਾਂ ਤੇ ਕਿੰਨਾ ਕੁ ਅਸਰ ਪਏਗਾ, ਕਿ ਫਿਰ ਇਹੋ ਜਿਹੇ ਗਾਣੇ ਉਹ ਕੱਢਦੇ ਰਹਿਣਗੇ। ਦੇਖਣਾ ਹੋਏਗਾ। ਕੈਮਰਾਮੈਨ ਦਾ ਪ੍ਰਿੰਸ ਦੇ ਨਾਲ the city headlines, Jai Kumar.